ਤਾਂ ਘਟਨਾ ਫਿਰੋਜ਼ਪੁਰ ਦੀ ਹੈ, ਜਿੱਥੇ ਕਿ ਮੀਆਂ ਬੀਵੀ ਦਾ ਆਪਸੀ ਝਗੜਾ ਇਸ ਹੱਦ ਤੱਕ ਵੱਧ ਗਿਆ ਕਿ ਵੋਟੀ ਵੱਲੋਂ ਆਪਣੇ ਹੀ ਪਤੀ ਦੇ ਉੱਤੇ ਇਹ ਇਲਜ਼ਾਮ ਲਗਾਇਆ ਗਿਆ ਕਿ ਉਸ ਦੇ ਉੱਤੇ ਗੋਲੀ ਵੀ ਚਲਾਈ ਗਈ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਫਿਰੋਜ਼ਪੁਰ ਤੋਂ, ਜਿੱਥੇ ਕਿ ਫਿਰੋਜ਼ਪੁਰ ਦੇ ਇੱਕ ਹਸਪਤਾਲ ਦੇ ਵਿੱਚ ਇੱਕ ਔਰਤ ਜੋ ਹੈ, ਇੱਕ ਮਹਿਲਾ ਜੋ ਹੈ, ਉਹ ਭਰਤੀ ਹੁੰਦੀ ਹੈ, ਜਿਸ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਪਣੇ ਪਤੀ ਤੇ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ, ਜਿੱਥੇ ਕਿ ਉਸ ਵੱਲੋਂ ਕਿਹਾ ਜਾਂਦਾ ਹੈ ਕਿ ਲਗਾਤਾਰ ਕੁੱਟਮਾਰ ਤੋਂ ਬਾਅਦ ਉਸ ਦੇ ਪਤੀ ਵੱਲੋਂ ਉਸ ਤੇ ਗੋਲੀ ਵੀ ਚਲਾਈ ਗਈ। ਤਸਵੀਰਾਂ ਤੁਹਾਡੇ ਨਾਲ ਫਿਰੋਜ਼ਪੁਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਹ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਘਰ ਦੇ ਗ੍ਰਹਿ ਕਲੇਸ਼ ਨੇ, ਡਿਸਪਿਊਟ ਨੇ ਇੰਨਾ ਵੱਡਾ ਰੂਪ ਲੈ ਲਿਆ ਕਿ ਜਿੱਥੇ ਕਿ ਕੁੱਟਮਾਰ ਤਾਂ ਹੋਈ ਹੀ ਹੋਈ, ਉੱਥੇ ਹੀ ਜੋ ਮਹਿਲਾ ਦੀਆਂ ਤਸਵੀਰਾਂ ਇਸ ਵੇਲੇ ਭਰਤੀ ਹੋਇਆਂ ਦੀਆਂ ਸਾਹਮਣੇ ਆ ਰਹੀਆਂ ਨੇ, ਕਾਫੀ ਜ਼ਿਆਦਾ ਵਿਚਲਿਤ ਕਰ ਦੇਣ ਵਾਲੀਆਂ ਨੇ ਅਤੇ ਕਾਫੀ ਜ਼ਿਆਦਾ ਮਨ ਨੂੰ ਸਹਿਮਾ ਦੇਣ ਵਾਲੀਆਂ ਵੀ ਨੇ। ਲੇਕਿਨ ਉੱਥੇ ਹੀ ਕਹਿ ਸਕਦੇ ਹਾਂ ਕਿ ਇਸ ਮਹਿ ਵੱਲੋਂ ਮਹਿਲਾ ਵੱਲੋਂ ਜਿੱਥੇ ਇਨਸਾਫ ਦੀ ਗੁਹਾਰ ਕੀਤੀ ਜਾ ਰਹੀ ਹੈ, ਉੱਥੇ ਹੀ ਪੁਲਿਸ ਵੱਲੋਂ ਹੁਣ ਇਸ ਮਾਮਲੇ ਤੇ ਕੀ ਅਗਲੀ ਕਾਰਵਾਈ ਕੀਤੀ ਜਾਣੀ ਹੈ, ਉਹ ਵੀ ਦੇਖਣਾ ਹੋਵੇਗਾ। ਲੇਕਿਨ ਉਸ ਤੋਂ ਪਹਿਲਾਂ ਪੁਲਿਸ ਅਧਿਕਾਰੀ ਅਤੇ ਹੋਰ ਜੋ ਪੀੜਤ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਮੇਰੇ ਸਹਿਯੋਗੀ ਸਰਬਜੀਤ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੀਆਂ ਬੀਬੀ ਦਾ ਘਰੇਲੂ ਕਲੇਸ਼ ਇੰਨਾ ਵੱਧ ਗਿਆ ਕਿ ਗੋਲੀ ਚਲਾਉਣ ਦੀ ਜਿਹੜੀ ਆ ਨੌਬਤ ਆਈ, ਕਿਉਂਕਿ ਮਾਮਲਾ ਹੈਗਾ ਫਿਰੋਜ਼ਪੁਰ ਦਾ ਵੀ ਜਿੱਥੇ ਇੱਕ ਅਮ, ਔਰਤ ਨੂੰ ਉਹਦੇ ਘਰ ਵਾਲੇ ਨੇ ਜਿਹੜੀ ਆ ਗੋਲੀ ਮਾਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਤੇ ਜਿਹੜੀ ਲੜਕੀ ਦੀ ਜਿਹੜੀ ਆ ਮਾਤਾ ਹੈਗੀ ਆ, ਇਸ ਟਾਈਮ ਹਸਪੀਟਲ ਇੱਥੇ ਬੈਠੇ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਦੇ ਵੀ ਆਖਿਰ ਕੀ ਮਾਮਲਾ ਹੋਇਆ। ਭਾਈ ਜੀ, ਕੀ ਗੱਲ ਹੋਈ ਤੇ ਕਿਸ ਤਰ੍ਹਾਂ ਬਣਿਆ?
ਕੋਈ ਗੱਲ ਨਹੀਂ ਹੋਈ। ਕਹਿੰਦਾ ਕੁੜੀ ਨੂੰ ਆਂਹਦਾ ਜਾਣਾ ਨਹੀਂ ਦਾ, ਉਹ ਆਂਦੀ ਨਹੀਂ ਮੈਂ ਨਹੀਂ ਜਾਣਾ। ਬਸ ਇੱਥੋਂ ਕੁੱਟਣ ਸ਼ੁਰੂ ਹੋ ਗਿਆ, ਗਾਲਾਂ ਮੈਨੂੰ ਵੀ ਦੇਣ ਲੱਗ ਗਿਆ। ਮੇਰੇ ਆਪਰੇਸ਼ਨ ਹੋਏ ਨੂੰ ਦਸ ਦਿਨ ਹੋਏ, ਮੇਰੇ ਚਪੇੜ ਮਾਰਨ ਲੱਗਾ ਤੇ ਮੈਂ ਪਿੱਛੇ ਹਟ ਗਈ। ਫਿਰ ਉਹਨੇ ਪਿਸਤੌਲ ਕੱਢ ਲਿਆ, ਕਿਸੇ ਨੂੰ ਨੇੜੇ ਨਹੀਂ ਆਉਣ ਦਿੱਤਾ।
ਹਾਂ।
ਇੱਕ ਜਣਾ ਏਡਾ ਮੋਟਾ ਦਸਤਾ ਏ, ਉਹਦੇ ਨਾਲ ਕੁੱਟੀ ਗਿਆ।
ਤੁਹਾਡੀ ਕੁੜੀ ਨੂੰ ਕੁੱਟਿਆ?
ਕੁੜੀ ਨੂੰ ਕੁੱਟਿਆ। ਮੈਂ ਤਾਂ ਭੱਜ ਕੇ ਲੋਕਾਂ ਨੂੰ ਇਕੱਠੇ ਕਰਨ ਆ ਗਈ, ਉਦੋਂ ਨੂੰ ਕੁੱਟ-ਕੁੱਟ ਕੇ ਤੇ ਬਾਹਰ ਆ ਗਏ।
ਹਥਿਆਰ ਦੀ ਵਰਤੋਂ ਕੀਤੀ?
ਹਥਿਆਰ ਵੀ ਉਹਨੇ ਕੱਢਿਆ ਏ। ਉਹਨੇ ਗਲੀ ਦੇ ਵਿੱਚ ਸਾਰਿਆਂ ਨੂੰ ਕਿਹਾ, ਜਿਹੜਾ ਮੇਰੇ ਅੱਗੇ ਆਇਆ ਮੈਂ ਮਾਰਾਂਗਾ।
ਚਲਾਈ ਉਹਨੇ ਗੋਲੀ?
ਗੋਲੀ ਚਲਾਈ ਉਹਨੇ, ਸਾਡੇ ਘਰੇ ਵੀ ਹਵਾਈ ਫਾਇਰ ਕੱਢਿਆ, ਕਿਉਂਕਿ ਬੁੜੀਆਂ ਭੱਜ ਕੇ ਫੜਦੀਆਂ ਸੀਗੀਆਂ ਤੇ ਉਹ ਨੇੜੇ ਨਹੀਂ ਸੀ ਆਉਣ ਦਿੰਦਾ।
ਕਿਹਦੇ ਵੱਜੀ ਹੈ ਗੋਲੀ?
ਵੱਜੀ ਨਹੀਂ, ਉਹਦਾ ਉਹਨੇ ਫਾਇਰ ਕੱਢਿਆ ਨੇ।
ਤੇ ਅਹ, ਕੀ ਕਲੇਸ਼ ਕਾਹਦਾ ਚੱਲਦਾ ਸੀ ਦੋਵੇਂ ਮੀਆਂ ਬੀਬੀ?
ਕਲੇਸ਼ ਭਰਾਵਾ, ਕੁੜੀ ਜਾਂਦੀ ਸੀ, ਜਿਵੇਂ ਹੁਣ ਘਰੇ ਆਪਣੇ ਮਾੜੀ ਮੋਟੀ ਗੱਲ ਹੋ ਜਾਂਦੀ ਏ, ਕੋਟ ਸੇਟ ਦਾ ਚਾਰ ਪੰਜ ਮਹੀਨੇ ਅੱਗੇ ਰਹਿ ਕੇ ਗਈ, ਉਦੋਂ ਫਿਰ ਚੰਡੀਗੜ੍ਹ ਲੈ ਗਿਆ। ਚੰਡੀਗੜ੍ਹ ਖੁਦ ਮੇਰਾ ਪੁੱਤਰ ਸੀ ਉੱਥੇ ਨਾਲ, ਉਹਦੇ ਕੋਲੇ ਵੀ ਕੁੱਟਦਾ ਹੁੰਦਾ ਸੀ। ਕਿਤੇ ਬਾਹਰ ਮੋਟਰ ਤੇ ਲੈ ਗਿਆ ਕੁੜੀ ਨੂੰ, ਉੱਥੇ ਜਾ ਕੇ ਕੁੱਟਣ ਲੱਗ ਪਿਆ, ਖਿੱਚੀ ਫਿਰਿਆ। ਉੱਥੋਂ ਦਾ ਮੋਟਰ ਵਾਲਾ ਭਾਈ ਨੇ ਕਿਹਾ ਵੀ ਤੂੰ ਐਵੇਂ ਨਾ ਕਰ, ਵੀ ਕਿਉਂ ਇਹਨੂੰ ਮਾਰਦਾ ਹੈ? ਕਹਿੰਦਾ ਮੇਰੇ ਘਰ ਦੀ ਆਂਦਾ, ਘਰ ਦੀ ਨੂੰ ਤੇ ਐਵੇਂ ਮਾਰੇਗਾ, ਆਂਦਾ ਕਤਲ ਕਿੰਦੇ ਤੇ ਪੈਣਾ ਹੈ, ਜਿੰਦੀ ਪੈਲੀ ਉਹਦੇ ਤੇ ਪੈਣਾ। ਫੇਰ ਨਹੀਂ ਹਟਿਆ। ਫੇਰ ਉਹਨਾਂ ਦੋ ਤਿੰਨ ਮੁੰਡੇ ਸੱਦੇ, ਫਿਰ ਉਹ ਮੁੰਡਿਆਂ ਨੇ ਆ ਕੇ ਇਹਨੂੰ ਢਾਇਆ। ਫਿਰ ਇਹ ਜਿੱਥੇ ਰਹਿੰਦਾ ਸੀ ਉੱਥੇ ਫੋਨ ਕੀਤਾ, ਉਹ ਇਹਦੇ ਮਗਰ ਗਏ ਤੇ ਮੇਰੀ ਧੀ ਨੂੰ ਤੇ ਇਹਨੂੰ ਗੱਡੀ ਤੇ ਲੱਦ ਕੇ ਲਿਆਏ।
ਨਹੀਂ, ਕੁੱਟਮਾਰ ਕਰਦਾ ਕਿਉਂ ਸੀ ਆਪਣੇ ਵੱਲ?
ਕੁੱਟਦਾ ਹੀ ਬਹੁਤ ਜ਼ਿਆਦਾ ਕੁੱਟਦਾ ਨਾ, ਕੋਈ ਇਹਦਾ ਪਤਾ ਹੀ ਨਹੀਂ ਲੱਗਦਾ, ਤੁਰੀ ਫਿਰਦੀ ਨੂੰ ਹੀ ਲੱਗ ਪੈਂਦਾ ਕੁੱਟਣ।
ਕੋਈ ਸ਼ੱਕ ਕਰਦਾ ਸੀ ਜਾਂ ਕੀ ਕਾਰਨ?
ਸ਼ੱਕ ਵੀ ਕਰਦਾ, ਵੈਸੇ ਵੀ ਉਹਨੇ ਕੋਈ ਗੱਲ ਦਾ ਜਵਾਬ ਮਿਲ ਗਿਆ ਉਹਨੇ ਕੁੱਟਣਾ ਹੀ, ਹੋਰ ਉਹਨੇ ਮੂੰਹ ਨਾਲ ਗੱਲ ਨਹੀਂ ਕਰਨੀ, ਕੁੱਟਣਾ ਹੀ ਹੈ ਉਹਨੇ ਬਸ।
ਕਿੱਥੇ, ਕਿਹੜੇ ਪਿੰਡ ਵਿੱਚ ਸੀ?
ਪਿੰਡ ਸੁੱਤੇ ਵਾਲਾ।
ਤੇ ਕੀ ਮੰਗ ਕਰਦੇ ਹੋ?
ਮੰਗ ਆਈ ਤਾਂ ਨੇ ਵੀ ਸਾਨੂੰ ਇਹਦੇ ਤੋਂ ਹੀ ਛੁਟਕਾਰਾ ਪਾਉਣਾ ਚਾਹਨੇ ਬਸ।
ਕਾਰਵਾਈ ਹੋਣੀ।
ਹਾਂ, ਉਹ ਨਹੀਂ ਅਸੀਂ ਇਹਦੇ ਨਾਲ ਰਹਿ ਸਕਦੀ ਮੇਰੀ ਧੀ।
ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਪੀੜਿਤ ਪਰਿਵਾਰ ਹੈ, ਕੁੜੀ ਦੀ ਮਾਂ ਹੈ, ਕਾਫੀ ਜਿਹੜੀ ਆ ਦੁੱਖ ਦੇ ਵਿੱਚ ਲੱਗੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਉਹਦੀ ਕੁੜੀ ਨੂੰ ਜਿਹੜਾ ਇਹਨਾਂ ਕੁੱਟਿਆ ਗਿਆ ਇੱਥੇ ਇਹਦੇ ਜਵਾਈ ਵੱਲੋਂ। ਉਹਨੇ ਜਿਹੜੀ ਆ ਉੱਥੇ ਪਿੰਡ ਵਿੱਚ ਆ ਕੇ ਜਿਹੜੀ ਹਵਾਈ ਫਾਇਰ ਵੀ ਕਰਨ ਦੀ ਜਿਹੜੇ ਆ ਦੋਸ਼ ਲੱਗੇ ਨੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਇਹ ਲੜਕੀ ਆ, ਲੜਕੀ ਦੇ ਇੱਥੇ ਜਿਹੜਾ ਇਲਾਜ ਜਿਹੜਾ ਚੱਲਦਾ ਪਿਆ, ਜਿਹੜੀਆਂ ਅਸੀਂ ਤਸਵੀਰਾਂ ਵਿਖਾਉਂਦੇ ਆ ਵੀ ਇੱਥੇ ਜਿਹੜਾ ਉਹਦਾ ਇਲਾਜ ਹੈ ਉਹ ਕੀਤਾ ਜਾ ਰਿਹਾ, ਕਿਉਂਕਿ ਕਾਫੀ ਜਿਹੜੀ ਲੜਾਈ ਆ ਉਹ ਖੂਨੀ ਰੂਪ ਜਿਹੜਾ ਉਹ ਵੀ ਕਹਿ ਸਕਦੇ ਆ ਧਾਰਨ ਕਰ ਗਈ ਵੀ, ਕਿਉਂਕਿ ਜਿਹੜੀ ਕੁੱਟਮਾਰ ਉਹਦੇ ਨਾਲ ਕਾਫੀ ਹੋਈ ਆ। ਆ ਤੁਸੀਂ ਦੇਖ ਸਕਦੇ ਹੋ ਵੀ ਉਹਦੇ ਖੂਨ ਲੱਗਿਆ ਹੋਇਆ ਵੀ ਉਹਦੀ ਜਿਹੜਾ ਇਲਾਜ ਜਿਹੜਾ ਉਹਦਾ ਚੱਲਦਾ ਪਿਆ, ਪੈਰਾਂ ਦੇ ਵਿੱਚ ਜਿਹੜਾ ਉਹਦਾ ਖੂਨ ਜਿਹੜਾ ਉਹ ਸਾਫ਼ ਤੌਰ ਤੇ ਉਹ ਦਿਖਾਈ ਵੀ ਦੇ ਰਿਹਾ। ਕੀ ਹੋਇਆ ਭੈਣ ਜੀ ਤੁਹਾਨੂੰ?
ਵੀਰੇ, ਮੈਂ ਘਰੇ ਆਪਦੇ ਘਰੇ ਸੀ। ਇਹਨੇ ਮੈਂ ਚੰਡੀਗੜ੍ਹ ਪਹਿਲਾਂ ਅਸੀਂ ਰਹਿੰਦੇ ਸੀ। ਇਹਨੇ ਮੈਨੂੰ ਉੱਥੋਂ ਕੁੱਟ ਮਾਰ ਕੇ ਬਹੁਤ ਕੱਢਿਆ ਉੱਥੋਂ। ਮੈਨੂੰ ਆਪ ਇਹਨੇ ਕਿਹਾ ਤੂੰ ਚਲੀ ਜਾ।
ਕਿੰਨੇ?
ਮੇਰੇ ਘਰ ਵਾਲੇ ਨੇ।
ਹੂੰ।
ਹੁਣ ਵੀਰੇ, ਮੈਂ ਆਪਦੇ ਪੇਕਿਆਂ ਤੇ ਆਈ ਹਾਂ ਤੇ ਇਹ ਆਇਆ ਏ। ਇਹਦੇ ਕੋਲੇ ਪਿਸਤੌਲ ਸੀਗਾ। ਇਹਨੇ ਮੈਨੂੰ ਸਿੱਧਾ ਕੀਤਾ, ਇਹਨੇ ਮੇਰੇ ਸਿਰ 'ਤੇ ਪਿਸਤੌਲ ਮਾਰਿਆ। ਇੱਕ ਇਹਦੇ ਨਾਲ ਮੁੰਡਾ ਸੀਗਾ, ਚਾਰ ਅਣਪਛਾਤੇ ਸੀਗੇ।
ਹੂੰ।
ਇਹਨਾਂ ਮੁੰਡੇ ਮੇਰੇ ਨੇ ਸਿਰ 'ਤੇ ਦਸਤੇ ਮਾਰੇ ਆਏ। ਕੋਲੇ ਖਲੋਤਾ ਰਿਹਾ ਮੇਰੇ ਘਰਾਂ ਵਾਲਾ, ਇਹਦੇ ਕੋਲੇ ਪਿਸਤੌਲ ਸੀ।
ਪਿਸਤੌਲ ਚਲਾਈ ਵੀ?
ਇਹਨੇ ਮੇਰੇ ਸਿਰ 'ਤੇ ਪਿਸਤੌਲ ਮਾਰਿਆ ਏ। ਹਾਂ।
ਗੋਲੀ ਵੀ ਚੱਲੀ?
ਹਾਂਜੀ, ਗੋਲੀ ਚੱਲੀ ਏ।
ਕਿੱਥੇ ਲੱਗੀ ਤੁਹਾਡੇ?
ਅਹ ਮੇਰੀ ਲੱਤ ਤੇ ਲੱਗੀ।
ਕੀ ਕਲੇਸ਼ ਕਰਦਾ ਸੀ ਘਰ ਵਿੱਚ?
ਕਲੇਸ਼ ਵੀਰੇ, ਮੈਨੂੰ ਕੁੱਟਦਾ ਮਾਰਦਾ ਸੀਗਾ ਬਿਨਾਂ ਬਿਨਾਂ ਵਜ੍ਹਾ ਤੋਂ ਵੀਰੇ। ਮੈਨੂੰ ਕਦੇ ਕਿਸੇ ਨਾਲ ਲਾ ਦਿੰਦਾ ਹੁੰਦਾ ਸੀ, ਕਦੇ ਕਿਸੇ ਨਾਲ ਵੀਰੇ। ਬਸ ਸਾਡੀ ਇਹੀ ਕਲੇਸ਼ ਸੀਗੀ। ਇਹਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਮੇਰੇ ਵਿਆਹ ਨੂੰ ਪੰਜ ਸਾਲ ਹੋ ਗਏ ਆ। ਇਹ ਪੰਜ ਸਾਲ ਤੋਂ ਮੈਨੂੰ ਕੁੱਟ ਮਾਰ ਮੇਰੇ ਨਾਲ ਕਰ ਰਿਹਾ। ਮੈਂ ਤਿੰਨ ਸਾਲਾਂ ਦੇ ਮੰਮੀ ਨਾਲ ਨੂੰ ਨਹੀਂ ਦੱਸਿਆ। ਹੁਣ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਪੀੜਿਤ ਹੈ ਲੜਕੀ, ਉਹ ਮਤਲਬ ਕਿ ਉਹ ਕਹਿ ਰਹੀ ਆ ਵੀ ਮੇਰੇ ਨਾਲ ਜਿਹੜੀ ਆ ਇੰਨੀ ਕੁੱਟਮਾਰ ਕੀਤੀ ਜਾਂਦੀ ਵੀ ਜਿਹੜੀ ਮੇਰੀ ਬਰਦਾਸ਼ਤ ਤੋਂ ਵੀ ਜਿਹੜੀ ਬਾਹਰ ਹੁੰਦੀ ਆ। ਉਹਨੇ ਦੱਸਿਆ ਵੀ ਜਿਹੜਾ ਵੀ ਮੇਰੇ ਘਰ ਵਾਲੇ ਨੇ ਮੇਰੇ ਨਾਲ ਇੰਨੀ ਕੁੱਟਮਾਰ ਕੀਤੀ ਆ, ਉਹਦੇ ਨਾਲ ਜਿਹੜਾ ਵੀ ਉਹਦੇ ਹੱਥ ਪਿਸਤੌਲ ਸੀਗਾ, ਉਹਦੇ ਵੀ ਜਿਹੜੇ ਮੇਰੇ ਸਿਰ ਤੇ ਮਾਰੇ ਆ ਤੇ ਉਹਦੀ ਗੋਲੀ ਵੀ ਜਿਹੜੀ ਚਲਾਉਣ ਦੀ ਗੱਲ ਉਹ ਕੀਤੀ ਜਾ ਰਹੀ ਹੈ। ਅਸੀਂ ਡਾਕਟਰਾਂ ਨਾਲ ਵੀ ਪੁੱਛਦੇ ਹਾਂ ਵੀ ਇਹਦੇ ਨਾਲ ਜਿਹੜੀ ਲੜਕੀ ਦੇ ਨਾਲ ਜਿਹੜੀ ਕੁੱਟਮਾਰ ਹੋਈ ਆ, ਕਿ ਉਹ ਗਨ ਸ਼ੋਟ ਹੋਇਆ ਜਾਂ ਉਹਦੇ ਨਾਲ ਵੈਸੇ ਜਿਹੜਾ ਤਸ਼ੱਦਦ ਉਹਨੂੰ ਕੀਤਾ ਗਿਆ। ਲੇਕਿਨ ਇਨਸਾਫ ਜਿਹੜਾ ਪੀੜਿਤ ਪਰਿਵਾਰ ਉਹ ਮੰਗਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਲੇਕਿਨ ਇਸ ਟਾਈਮ ਜਿਹੜੇ ਹਾਲਾਤ ਹੈ ਕੁੜੀ ਦੇ ਉਹ ਕਾਫੀ ਦਰਦਨਾਕ ਜਿਹੜੇ ਆ ਉਹ ਦਿਖਾਈ ਦੇ ਰਹੇ ਆ। ਵੀ ਅਸੀਂ ਗੱਲ ਕਰਦੇ ਹਾਂ ਡਾਕਟਰ ਸਾਹਿਬ। ਸਰ, ਇੱਥੇ ਡਾਕਟਰ ਸਾਹਿਬ ਇੱਧਰ ਨਾਲ ਦੇ ਕਮਰੇ 'ਚ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਇਹ ਜਿਹੜਾ ਮਾਮਲਾ ਉਹ ਕੀ ਸੀਗਾ ਤੇ ਕੀ ਹੋਇਆ ਕੀ। ਇਹ ਸਰ ਨਮਸਕਾਰ ਜੀ।
ਸਰ, ਅਜੇ ਜਾਂਚ ਚੱਲਦੀ ਹੈ, ਬਾਕੀ ਕਨਫਰਮ ਹੋਏਗਾ, ਬਾਕੀ ਰਿਪੋਰਟਸ ਪਤਾ ਚੱਲੇਗਾ ਜੀ।
ਇਹ ਸੀ ਡਾਕਟਰ ਸਾਹਿਬ ਜਿਹੜੇ ਕਹਿੰਦੇ ਵੀ ਅਸੀਂ ਜਿਹੜਾ ਇਲਾਜ ਜਿਹੜਾ ਕਰਦੇ ਪਏ ਹਾਂ, ਉਸ ਤੋਂ ਬਾਅਦ ਪਤਾ ਚੱਲੇਗਾ ਵੀ ਆਖਿਰ ਇਹ ਮਾਮਲਾ ਕੀ ਹੈ, ਇਹ ਗਨ ਸ਼ੋਟ ਹੈ ਤੇ ਜਾਂ ਵੈਸੇ ਕੋਈ ਇੰਜਰੀ ਆ। ਲੇਕਿਨ ਕੁੱਟਮਾਰ ਜਿਹੜੀ ਉਹਦੀ ਕਾਫੀ ਜਿਹੜੀ ਹੁੰਦੀ ਹੋਈ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਲੇਕਿਨ ਹਜੇ ਤੱਕ ਗੋਲੀ ਚੱਲਣ ਦੀ ਕੋਈ ਕਿਸੇ ਨੇ ਪੁਸ਼ਟੀ ਨਹੀਂ ਕੀਤੀ। ਲੇਕਿਨ ਇਹਨਾਂ ਜ਼ਰੂਰ ਕਿਹਾ ਗਿਆ, ਦੋਸ਼ ਲਾਏ ਗਏ ਨੇ ਵੀ ਇਹਦੇ ਘਰ ਵਾਲੇ ਵੱਲੋਂ ਜਿਹੜੀ ਆ ਹਥਿਆਰ ਵੀ ਉੱਥੇ ਕੱਢਿਆ ਗਿਆ ਸੀ ਤੇ ਉਹਦੀ ਕੁੱਟਮਾਰ ਵੀ ਜਿਹੜੀ ਆ ਉੱਥੇ ਕੀਤੀ ਗਈ ਆ। ਹੁਣ ਪੀੜਿਤ ਪਰਿਵਾਰ ਇਨਸਾਫ ਦੀ ਮੰਗ ਕਰਦਾ ਪਿਆ। ਹੁਣ ਦੇਖਣਾ ਵੀ ਕਿਸ ਤਰ੍ਹਾਂ ਦੇ ਪੁਲਿਸ ਜਿਹੜੀ ਆ ਉਹ ਕਾਰਵਾਈ ਕਰਦੀ ਆ ਤਾਂ ਜੋ ਪੀੜਤਾਂ ਨੂੰ ਜਿਹੜਾ ਇਨਸਾਫ ਮਿਲ ਸਕੇ।
ਇੱਕ ਪੇਸ਼ੈਂਟ ਆਇਆ ਜਿਹੜੀ ਹੁਣ ਕੀ ਝਗੜਾ ਸੀਗਾ, ਮਤਲਬ ਜਿਹੜੀ ਕਾਫੀ ਇੰਜਰੀ ਸੀ?
ਉਹਨਾਂ ਦੀ ਹਿਸਟਰੀ ਦੇ ਮੁਤਾਬਿਕ ਗੋਲੀ ਚੱਲ ਕੇ ਇੰਜਰੀ ਹੋਈ ਹੈ, ਬਾਕੀ ਜਾਂਚ ਚੱਲ ਰਹੀ ਹੈ ਔਰ ਐਮਐਲਆਰ ਕੱਢ ਦਿੱਤੀ ਹੈ ਤੇ ਅੱਗੇ ਬਾਕੀ ਜਾਂਚ ਲਈ ਫਰੀਦਕੋਟ ਭੇਜਿਆ ਜਾ ਰਿਹਾ ਉਹਨਾਂ ਨੂੰ।
ਪੇਸ਼ੈਂਟ ਦਾ ਕੁਝ ਝਗੜਾ ਹੋਇਆ ਸੀਗਾ?
ਹਾਂਜੀ, ਝਗੜੇ ਕਰਕੇ ਉਹਨਾਂ ਦੇ ਘਰ ਵਾਲੇ ਨਾਲ ਝਗੜਾ ਹੋਇਆ ਸੀ ਉਹਨਾਂ ਦੇ ਤੇ ਲੜਾਈ ਹੋਈ ਹੈ ਉਹਨਾਂ ਦੀ।
ਹਾਂਜੀ। ਕੁੱਟ ਪਰ ਜ਼ਿਆਦਾ ਕੀਤੀ?
ਹਾਂਜੀ।
ਠੀਕ, ਤੇ ਗੋਲੀ ਗਨ ਸ਼ੋਟ ਹੈ?
ਹਿਸਟਰੀ, ਹਾਂਜੀ, ਪਰਿਵਾਰ ਦੀ ਹਿਸਟਰੀ ਨਾਲ ਵੀ ਗਨ ਸ਼ਾਟ ਹੈ, ਬਾਕੀ ਅਜੇ ਜਾਂਚ ਚੱਲ ਰਹੀ ਹੈ।
ਠੀਕ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.